ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ AB Punjab TV ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਅੱਜ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਰਾਏਪੁਰ ਦੇ ਵਿੱਚ ਪਹੁੰਚੇ ਹਾਂ। ਬੜੀ ਰਮਣੀਕ ਜਗ੍ਹਾ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਪਿੰਡ ਦੇ ਲੋਕ ਬੈਠੇ ਨੇ ਔਰ ਇਹ ਰਮਣੀਕ ਜਗ੍ਹਾ ਜਿਹੜੀ ਤੁਸੀਂ ਦੇਖਦੇ ਹੋ, ਜਿੱਥੇ ਬੋਹੜਾਂ ਦੇ, ਪਿੱਪਲਾਂ ਦੇ ਬੜੇ ਵਿਸ਼ਾਲ ਔਰ ਪੁਰਾਣੇ ਰੁੱਖ ਨੇ ਔਰ ਇੱਥੇ ਆ ਕੇ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਅਸੀਂ ਸਵਰਗ ਦੇ ਵਿੱਚ ਆ ਗਏ ਹੁੰਦੇ ਹਾਂ। ਬੜਾ ਠੰਡਾ ਮਹਿਸੂਸ ਹੋ ਰਿਹਾ, ਬੜੀ ਠੰਡਕ ਮਹਿਸੂਸ ਹੋ ਰਹੀ ਹੈ। ਸੋ ਦੱਸ ਦਈਏ ਕਿ ਇਹ ਜਗ੍ਹਾ ਜਿਹੜੀ ਹੈਗੀ ਆ, ਇਹ ਬਾਬਾ ਮੋਤੀ ਗਿਰ ਜੀ ਦੀ ਜਗ੍ਹਾ ਹੈਗੀ ਆ। ਬੜੀ ਮਾਨਤਾ ਇਸ ਜਗ੍ਹਾ ਦੀ ਇਲਾਕੇ ਦੇ ਵਿੱਚ ਔਰ ਇੱਥੇ ਸਾਲ ਦੇ ਵਿੱਚ ਇੱਕ ਬੜਾ ਭਾਰੀ ਮੇਲਾ ਵੀ ਲੱਗਦਾ, ਜਿੱਥੇ ਇਲਾਕੇ ਤੋਂ ਇਲਾਵਾ ਹੋਰ ਵੀ ਪਿੰਡਾਂ ਦੇ, ਪੰਜਾਬ ਭਰ ਦੇ ਲੋਕ ਆਉਂਦੇ ਨੇ, ਸੁੱਖਾਂ ਬਰ ਆਉਂਦੀਆਂ ਨੇ ਉਹਨਾਂ ਦੀਆਂ ਤੇ ਬੜਾ ਇਕੱਠ ਹੁੰਦਾ। ਸੋ ਅੱਜ ਵੀ ਇੱਥੇ ਜਿਹੜਾ ਹੈਗਾ ਦੇਖਿਆ ਕਿ ਅਸੀਂ ਨੇ ਰੋਟ ਲਗਾਏ ਜਾ ਰਹੇ ਨੇ। ਸੋ ਬਾਬਾ ਜੀ ਔਰ ਪੂਰਾ ਪਿੰਡ ਸਾਡੇ ਨਾਲ ਆ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਪਰੰਪਰਾ ਕਿਸ ਤਰ੍ਹਾਂ ਦੀ ਆ ਔਰ ਕਿਵੇਂ ਚੱਲਦੀ ਆ ਔਰ ਬਾਬਾ ਮੋਤੀ ਗਿਰ ਜੀ ਦਾ ਜਿਹੜਾ ਇਹ ਸਥਾਨ ਆ ਕਿੰਨਾ ਕੁ ਪੁਰਾਣਾ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜੱਗਾ ਸਿੰਘ ਹੈ ਜੀ।
ਬਾਬਾ ਜੀ, ਸਾਨੂੰ ਦੱਸੋ ਕਿ ਇਹ ਜਿਹੜੀ ਜਗ੍ਹਾ ਹੈਗੀ ਆ ਉਹ ਕਿੰਨੀ ਕੁ ਪੁਰਾਣੀ ਔਰ ਕੀ ਮਾਨਤਾ ਹੈ ਜੀ ਲੋਕਾਂ ਦੇ ਵਿੱਚ?
ਇਹ ਬਾਬਾ ਜੀ ਜਗ੍ਹਾ 300-350 ਸਾਲ ਪੁਰਾਣੀ ਹੈ ਜਗ੍ਹਾ ਜੀ। ਇੱਥੇ ਸੁੱਖਾਂ ਬਰ ਆਉਂਦੀਆਂ ਨੇ ਸਾਲ ਦੇ ਵਿੱਚ ਫਰਵਰੀ ਦੇ ਮਹੀਨੇ 'ਚ, ਫੱਗਣ ਦੇਸੀ ਮਹੀਨਾ, ਉਹਦੇ ਵਿੱਚ ਮੇਲਾ ਲੱਗਦਾ ਜੀ। ਲੋਕਾਂ ਦੀ ਸੁੱਖਾਂ ਬਰ ਆਉਂਦੀਆਂ ਨੇ ਤੇ ਦੇਸ਼ ਵਿਦੇਸ਼ ਦੇ ਵਿੱਚੋਂ ਵੀ ਸੰਗਤ ਆਉਂਦੀ ਹੈ ਜੀ। ਤੇ ਇਲਾਕੇ ਦੇ ਸਾਰੇ
ਲੋਕ ਪਹੁੰਚਦੇ ਨੇ, ਹੋਰ ਉਹਨਾਂ ਦੇ ਰਿਸ਼ਤੇਦਾਰ?
ਉਹਨਾਂ ਦੇ ਰਿਸ਼ਤੇਦਾਰ ਵੀ ਪਹੁੰਚਦੇ ਨੇ।
ਤੁਸੀਂ ਉਰੇ ਸੇਵਾ ਨਿਭਾ ਰਹੇ ਹੋ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ ਊਂ ਤਾਂ ਵੈਸੇ ਕਾਫੀ ਦੇਰ ਹੋ ਗਈ ਜੀ, ਤੇ ਬਾਬਾ ਜੀ ਦੇ ਹੁਕਮ ਨਾਲ ਮੈਨੂੰ 4 ਸਾਲ ਹੋ ਗਏ ਜੀ। ਤੇ ਜਦੋਂ ਤੋਂ ਸੇਵਾ ਨਿਭਾ ਰਹੇ ਹਾਂ ਜੀ ਇਹਨਾਂ ਦੀ, ਸਵੇਰ ਦੀ ਵੀ ਜੀ, ਸ਼ਾਮ ਦੀ ਵੀ।
ਕਿਸ ਤਰ੍ਹਾਂ ਦੇ ਜਿਹੜੇ ਉਰੇ ਆਪਾਂ ਕਹਿੰਦੇ ਆ ਕਿ ਇੰਨੀ ਉੱਚੀ ਜਗ੍ਹਾ ਦੂਰੋਂ ਦਿਸਦੀ ਆ, ਕਿਸੇ ਥੇਹ ਤੇ ਵਸੀ ਹੋਈ ਜਗ੍ਹਾ ਹੈ?
ਇਹ ਥੇਹ ਤੇ ਵਸੀ ਹੋਈ ਜਗ੍ਹਾ ਜੀ, ਬਹੁਤ ਪੁਰਾਤਨ ਜਗ੍ਹਾ ਜੀ ਇਹ। ਤੇ ਜਿਵੇਂ ਆਪਾਂ ਕਹਿੰਦੇ 350 ਸਾਲ ਪੁਰਾਣੀ, ਇਸ ਤਰ੍ਹਾਂ ਪਹਿਲਾਂ ਪਿੰਡ ਵਸਿਆ ਹੋਇਆ ਸੀਗਾ ਜੀ। ਤੇ ਕੋਈ ਪਹੁੰਚੇ ਹੋਏ ਮਹਾਂਪੁਰਖ ਸੀਗੇ ਜਿਨ੍ਹਾਂ ਦੇ ਮੰਨਤਾ ਹੋ ਰਹੀ ਹੈ ਜੀ। ਹਰ ਇੱਕ ਇਨਸਾਨ ਦੇ ਜੋ ਵੀ ਸੱਚੇ ਮਨ ਨਾਲ ਇੱਥੇ ਆਉਂਦਾ ਜੀ, ਉਹਦੀ ਸੁੱਖਾਂ ਬਰ ਪੂਰੀਆਂ ਹੁੰਦੀਆਂ ਜੀ।
ਜਿਵੇਂ ਆਪਾਂ ਦੇਖਦੇ ਹਾਂ ਇੱਕ ਬੜੇ ਬੋਹੜ ਦੇ ਔਰ ਪਿੱਪਲ ਦੇ ਰੁੱਖ ਦੇ ਥੱਲੇ ਆਪਾਂ ਬੈਠੇ ਹਾਂ। ਅਕਸਰ ਕੀ ਆ, ਹੁਣ ਪੰਜਾਬ ਦੇ ਵਿੱਚ ਲੋਕ ਰੁੱਖਾਂ ਨੂੰ ਵੱਢ ਰਹੇ ਨੇ ਤੇ ਇੱਥੇ ਨਹੀਂ ਕਦੇ ਕਿਸੇ ਨੇ ਗੱਲ ਕੀਤੀ ਕਿ ਇਹਨਾਂ ਨੂੰ ਵੱਢਿਆ ਜਾਵੇ ਜੀ, ਇੱਥੇ ਸ਼ੈੱਡ ਪਾਏ ਜਾਣ ਔਰ ਇਸ ਤਰ੍ਹਾਂ?
ਨਹੀਂ ਜੀ ਨਹੀਂ, ਇੱਥੇ ਤਾਂ ਸਮਾਂ ਤੇ ਰੁੱਖ ਲੱਗਦੇ ਨੇ ਜੀ। ਇਹਨਾਂ ਦੀ ਸੰਭਾਲ ਜਿੰਨੀ ਆ ਵੱਧ ਤੋਂ ਵੱਧ ਪਿੰਡ ਦੇ ਸਹਿਯੋਗ ਨਾਲ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ ਜੀ। ਮੁੰਡਿਆਂ ਦਾ ਸਹਿਯੋਗ ਵੀ ਇੰਨਾ ਹੈ ਜੀ, ਹੱਦੋਂ ਵੱਧ ਜੀ। ਇਹਨਾਂ ਦਾ ਪਾਣੀ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ ਜੀ। ਹਫ਼ਤੇ 10 ਦਿਨ ਬਾਅਦ, 15 ਦਿਨ ਬਾਅਦ ਪਾਣੀ ਵੀ ਪੈਂਦਾ ਜੀ ਇਹਨਾਂ ਨੂੰ। ਤੇ ਇਹਦੀ ਸੰਭਾਲ ਵਾਸਤੇ ਜੀ ਨੀਚੇ ਅਸੀਂ ਨੇ ਪਾਈਪ ਲਾ ਕੇ ਜੀ ਇਹਨੂੰ ਉੱਚਾ ਕਰਨ ਵਾਸਤੇ ਵੀ ਬੋਹੜ ਵੱਢੇ ਨਾ ਜਾਣ, ਇਹਨੂੰ ਅੱਗੇ ਵਧਾਇਆ ਜਾਵੇ, ਜਿੰਨਾ ਵੱਧ ਤੋਂ ਵੱਧ ਵਧੇ ਜੀ, ਅਸੀਂ ਅੱਗੇ ਤੱਕ ਲੈ ਕੇ ਜਾਵਾਂਗੇ ਜੀ ਇਹਨਾਂ ਬੋਹੜਾਂ ਨੂੰ। ਤੇ ਪੁਰਾਤਨ ਬੋਹੜ ਨੇ ਜੀ, ਇਹਨਾਂ ਦਾ ਆਕਸੀਜਨ ਵੀ ਮਿਲਦੀ ਹੈ। ਇਹ ਬਹੁਤ ਵਧੀਆ ਸਾਧੂ ਸੰਤਾਂ ਦੀ ਜਗ੍ਹਾ ਤੇ ਜ਼ਿਆਦਾਤਰ ਪਾਏ ਜਾਂਦੇ ਨੇ।
ਜਦੋਂ ਤੁਸੀਂ ਸਾਲ ਦੀ ਗੱਲ ਕੀਤੀ ਕਿ ਇੱਕ ਸਾਲ ਦੇ ਵਿੱਚ 3 ਦਿਨਾਂ ਦਾ ਉਹ ਮੇਲਾ ਭਰਦਾ, ਜੋੜ ਮੇਲਾ, ਬੜੀ ਮਾਨਤਾ ਹੁੰਦੀ ਆ, ਬੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਉਹਨਾਂ ਦੇ ਰਿਸ਼ਤੇਦਾਰ ਆਉਂਦੇ ਨੇ, ਦੇਸਾਂ ਵਿਦੇਸਾਂ ਤੋਂ ਸੰਗਤਾਂ ਆਉਂਦੀਆਂ ਨੇ। ਆਮ ਦਿਨਾਂ ਦੇ ਵਿੱਚ ਵੀ ਇੱਥੇ ਸ਼ਰਧਾਲੂ ਆਉਂਦੇ ਰਹਿੰਦੇ ਨੇ?
ਸ਼ਰਧਾਲੂ ਆਉਂਦੇ ਨੇ ਹਰ ਇੱਕ ਮੰਗਲਵਾਰ ਨੂੰ ਜੀ। ਇੱਥੇ ਵਧੀਆ ਇਕੱਠ ਹੁੰਦਾ ਜੀ ਇਲਾਕੇ ਦਾ ਆਪਣੇ ਦਾ, ਤੁਸੀਂ ਐਂ ਸਮਝ ਲਓ 6-7 ਪਿੰਡਾਂ ਦਾ ਵੀ ਕੰਟੀਨਿਊ ਮੱਥਾ ਟੇਕਣਾ ਆਉਂਦਾ। ਹਰੇਕ ਮੰਗਲਵਾਰ ਮੱਥਾ ਟੇਕਦਾ ਜੀ ਇੱਥੇ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੀ। ਜਿਹਨੇ ਸੁੱਖਾਂ ਨੇ ਉਹ ਵੈਸੇ ਵੀ ਦੇ ਕੇ ਜਾਂਦੇ ਨੇ ਜੀ, ਹਰੇਕ ਮੰਗਲਵਾਰ ਦੇ ਕੇ ਜਾਂਦੇ। ਜੇਠੇ ਮੰਗਲਵਾਰ ਨੂੰ ਵੱਧ ਇਕੱਠ ਹੁੰਦਾ ਜੀ, ਬਾਕੀ ਵੈਸੇ ਵੀ ਮੱਥਾ ਟੇਕਦਾ ਜੀ ਹਰੇਕ ਮੰਗਲਵਾਰ।
ਅੱਜ ਜਿਹੜਾ ਇਹ ਰੋਟ ਲਗਾਏ ਜਾ ਰਹੇ ਨੇ, ਜ਼ਿਆਦਾਤਰ ਤਾਂ ਹੁਣ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਰੋਟ ਕੀ ਹੁੰਦੇ ਨੇ ਤੇ ਇਹ ਕਿਸ ਤਰ੍ਹਾਂ ਦੀ ਵਿਧੀ ਨਾਲ ਇਹ ਰੋਟ ਪਕਾਏ ਜਾਂਦੇ ਨੇ ਔਰ ਕਿਉਂ ਪਕਾਏ ਜਾਂਦੇ ਨੇ, ਕਿਹਨਾਂ ਵੱਲੋਂ ਇਹ ਸਿੱਧਾ ਜਿਹੜਾ ਦਿੱਤਾ ਜਾਂਦਾ ਔਰ ਬਾਅਦ ਦੇ ਵਿੱਚ ਉਹ ਰੋਟਾਂ ਨੂੰ ਕੀ ਕੀਤਾ ਜਾਂਦਾ, ਇਹ ਥੋੜ੍ਹਾ ਜਿਹਾ ਦੱਸੋ।
ਇਹ ਪਿੰਡ ਦੇ ਸਹਿਯੋਗ ਨਾਲ ਆਟਾ ਤਿਆਰ, ਗੁੜ ਇਕੱਠਾ ਕੀਤਾ ਜਾਂਦਾ ਜੀ ਸੰਗਤ ਵੱਲੋਂ। ਇਹ ਉੱਥੇ ਤਿਆਰ ਕਰਕੇ ਜੀ ਇੱਥੇ ਇਹ ਪਕਾਏ ਜਾਂਦੇ ਨੇ। ਇਹ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ ਰੋਟ ਲੱਗਦੇ ਨੇ ਜੀ ਇਹ। ਤੇ ਬਾਕੀ ਪਿੰਡ ਦੇ ਵਿੱਚ ਵਰਤਾਇਆ ਜਾਂਦਾ, ਸੰਗਤ ਆਉਂਦੀ, ਸੰਗਤ ਨੂੰ ਵਰਤਾਇਆ ਜਾਂਦਾ ਸ਼ਾਮ ਤੱਕ ਜੀ ਇਹ। ਬਾਕੀ ਜਿਹੜਾ ਹੁੰਦਾ ਹੈ ਜੀ, ਅਸੀਂ ਗਊਸ਼ਾਲਾ ਪਾ ਕੇ ਆਉਂਦੇ ਜੀ, ਜਿਹੜਾ ਬਾਕੀ ਬਚ ਜਾਂਦਾ ਹੈ। ਹਰੇਕ ਸਾਲ ਜੀ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ ਰੋਟ ਵੀ ਲੱਗਦੇ ਨੇ ਜੀ। ਤੇ ਅਗਲੇ ਮਹੀਨੇ ਅਸੀਂ ਚੌਲਾਂ ਦਾ ਲੰਗਰ ਵੀ ਲਾਉਂਦੇ ਹਾਂ ਜੀ ਇੱਥੇ।
ਵਾਹ ਜੀ ਵਾਹ।
ਸਾਲ ਦੇ ਵਿੱਚ ਇੱਕ ਵਾਰੀ ਚੌਲਾਂ ਦਾ ਲੰਗਰ ਵੀ ਲੱਗਦਾ ਹੈ ਜੀ। ਤੇ ਹਾੜ੍ਹ ਦੇ ਮਹੀਨੇ ਦੇ ਵਿੱਚ ਅਸੀਂ ਚੌਲਾਂ ਦਾ ਜੱਗ ਕਰਦੇ ਹਾਂ ਜੀ। ਤੇ ਇਸ ਜੇਠ ਦੇ ਵਿੱਚ ਅਸੀਂ ਰੋਟ ਲਾਉਣੇ ਹੀ ਲਾਉਣੇ ਨੇ ਜੀ ਇਹ।
ਹਰ ਸਾਲ ਦਾ ਇਹ?
ਹਰ ਇੱਕ ਸਾਲ, ਹਾਂਜੀ। ਇਹ ਜਿਹੜਾ ਜੇਠਾ ਆਉਂਦਾ ਜੀ ਮੰਗਲਵਾਰ, ਉਸ ਨੂੰ ਰੋਟ ਲੱਗਦੇ ਨੇ ਜੀ। ਜੇਠਾ ਮੰਗਲਵਾਰ ਜਿਹੜਾ ਹਾੜ੍ਹ ਦਾ ਆਊਗਾ, ਉਹਦੇ ਵਿੱਚ ਚੌਲਾਂ ਦਾ ਭੰਡਾਰਾ ਚੱਲਦਾ ਹੈ।
ਠੀਕ ਹੈ ਜੀ। ਸੋ ਹੋਰ ਵੀ ਸਾਡੇ ਨਾਲ ਨੌਜਵਾਨ ਬੈਠੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਜਿਹੜੀ ਮਾਨਤਾ ਔਰ ਇਹ ਜਿਹੜਾ ਰੋਟ ਲਗਾਏ ਜਾਂਦੇ ਨੇ, ਕਿਸ ਤਰ੍ਹਾਂ ਦਾ ਇਹ ਹੈਗੇ ਨੇ। ਹਾਂਜੀ, ਕੀ ਨਾਮ ਆਪਣਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਪਿੰਡ ਮੇਰਾ ਰਾਏਪੁਰਾ, ਜਿੱਥੇ ਅੱਜ ਆਪਾਂ ਬੈਠੇ ਹਾਂ, ਇੱਕ ਸਾਡੇ ਬਾਬਾ ਮੋਤੀ ਗਿਰ ਜੀ ਦਾ ਸਥਾਨ ਆ। ਤਕਰੀਬਨ ਜਿਹੜਾ ਸਾਡਾ ਭੰਡਾਰਾ ਉਹ 1983 ਤੋਂ ਲਗਭਗ ਲਗਾਤਾਰ ਚੱਲਦਾ ਆ ਰਿਹਾ। ਇਹ ਹਰ ਸਾਲ ਦੀ ਤਰ੍ਹਾਂ 3 ਦਿਨ ਉਰੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ। ਸੰਗਤਾਂ ਦੂਰੋਂ ਆਉਂਦੀਆਂ ਨੇ। ਸਾਡਾ ਪਿੰਡ ਰਾਏਪੁਰ, ਅਲੀਪੁਰ, ਰਾਮਪੁਰ ਸੰਨਾ, ਨੰਗਲ ਅਤੇ ਅਮਰਗੜ੍ਹ ਦੀ ਸੰਗਤ ਤੇ ਹੋਰ ਵੀ ਜਿਹੜੀਆਂ ਆਲੇ ਦੁਆਲੇ ਦੀਆਂ ਸੰਗਤਾਂ ਨੇ ਇੱਥੇ ਪਹੁੰਚਦੀਆਂ ਨੇ ਤੇ ਪੂਰਾ ਵਧੀਆ ਜਿਹੜਾ ਭੰਡਾਰਾ ਹੁੰਦਾ ਜੀ।
ਤੇ ਬੜੀ ਮਾਨਤਾ ਲੋਕਾਂ ਦੇ ਵਿੱਚ, ਦੂਰੋਂ ਦੂਰੋਂ, ਬਾਬਾ ਜੀ ਨੇ ਦੱਸਿਆ ਕਿ ਹੋਰ ਵੀ ਸੰਗਤਾਂ ਦੇਸਾਂ ਵਿਦੇਸਾਂ ਚੋਂ ਵੀ।
ਹਾਂਜੀ, ਜਿੰਨੇ ਵੀ ਸਾਡੇ ਪਿੰਡ ਦੇ ਵਿਦੇਸ਼ ਰਹਿੰਦੇ ਨੇ, ਕੁਝ ਪੁਰਾਣੇ ਜਿਹੜੇ ਉਹ ਨੇ ਪਿੰਡ ਤੋਂ ਦਿੱਲੀ ਗਏ ਨੇ ਜਾਂ ਕਿਤੇ ਵੀ ਬੰਬੇ, ਉਹਨਾਂ ਨੇ ਸਾਤੋਂ ਟਾਈਮ ਪੁੱਛ ਕੇ ਸੋਮਵਾਰ, ਮੰਗਲਵਾਰ ਜਾਂ ਐਤਵਾਰ ਇੱਕ ਦਿਨ ਜ਼ਰੂਰ ਦਰਸ਼ਨਾਂ ਲਈ ਇੱਥੇ ਪਹੁੰਚਦੇ ਨੇ। ਦੀਵਾਲੀ ਨੂੰ ਵੀ ਉਰੇ ਜਿੰਨੀ ਵੀ ਸੰਗਤ ਸਾਡੇ ਪਿੰਡਾਂ ਦੀ ਦੂਰ ਨੇੜੇ ਰਹਿੰਦੀ ਆ ਤਾਂ ਸਾਰੀ ਆਉਂਦੀ ਆ।
ਹੁਣ ਅਗਲੇ ਮਹੀਨੇ ਇੱਕ ਚੌਲਾਂ ਦਾ ਭੰਡਾਰਾ ਹੁੰਦਾ, ਜੋ ਕਿ ਹਰ ਸਾਲ ਦੀ ਤਰ੍ਹਾਂ ਹੁੰਦਾ। ਅੱਜ ਰੋਟ ਲਗਾਏ ਗਏ ਨੇ। ਇਹ ਸਾਰੇ ਸਾਡੇ ਨਗਰ ਦਾ ਸਹਿਯੋਗ ਆ, ਪੂਰਾ ਵਧੀਆ ਬਾਬਾ ਜੀ ਦਾ ਅਸ਼ੀਰਵਾਦ ਸਾਰੇ ਨਗਰ ਦਾ।
ਸੋ ਇਹ ਜਿਸ ਤਰ੍ਹਾਂ ਦੇ ਨੌਜਵਾਨਾਂ ਵੱਲੋਂ ਵੀ ਉਪਰਾਲੇ ਕੀਤੇ ਜਾਂਦੇ ਨੇ, ਹੋਰ ਵੀ ਤੁਸੀਂ ਦੱਸਿਆ ਕਿ ਲੋਕ ਆਉਂਦੇ ਨੇ ਇੱਥੇ, ਸੁੱਖਾਂ ਵਰ ਆਉਂਦੀਆਂ ਨੇ, ਤੇ ਇੱਕ ਜਿਹੜੀ ਵਿਲੱਖਣ ਚੀਜ਼ ਸਾਨੂੰ ਇੱਥੇ ਲੱਗੀ ਕਿ ਰੁੱਖ ਨੇ ਜਿਹੜੇ, ਬੋਹੜ ਦਾ ਰੁੱਖ, ਸਾਡੇ ਵਿਰਾਸਤੀ ਰੁੱਖ ਨੇ, ਪਿੱਪਲ ਨੇ, ਜਿੱਥੇ ਅੱਜ ਪੰਜਾਬ ਦੇ ਵਿੱਚ ਲੋਕ ਦੇਖਦੇ ਨੇ ਜੀ ਸਾਡੇ ਕਿਤੇ ਖੇਤ ਦੇ ਵਿੱਚ ਰੁੱਖ ਆ ਗਿਆ, ਉਹਨੂੰ ਵੱਢ ਦਿੱਤਾ ਜਾਂਦਾ ਕਿ ਜੀ ਨੁਕਸਾਨ ਕਰਦਾ, ਹੋਰ ਕਰਦਾ। ਮੈਂ ਪਹਿਲਾਂ ਵੀ ਇਹ ਸਵਾਲ ਕੀਤਾ ਕਿਉਂਕਿ ਮੈਂ ਖੁਦ ਵਾਤਾਵਰਨ ਪ੍ਰੇਮੀ ਆ, ਮੈਨੂੰ ਵਧੀਆ ਲੱਗਿਆ ਇੱਥੇ ਆ ਕੇ ਕਿ ਇੱਥੇ ਨਹੀਂ ਕਦੇ ਕਿਸੇ ਨੇ ਇਸ ਤਰ੍ਹਾਂ ਕਿਹਾ ਕਿ ਜੀ ਯਾਰ ਇਹਨਾਂ ਨੂੰ ਆਪਾਂ ਵੱਢ ਦਈਏ, ਇੱਥੇ ਗੰਦ ਪਾਉਂਦੇ ਨੇ, ਇੱਥੇ ਬਿੱਠਾਂ ਖਿੰਡਾਉਂਦੇ ਨੇ ਜ਼ਿਆਦਾਤਰ ਲੋਕਾਂ ਨੂੰ।
ਨਹੀਂ ਜੀ, ਕਿਉਂਕਿ ਜਿਹੜੇ ਸਾਧੂ ਸੰਤਾਂ ਦੇ ਡੇਰੇ ਹੁੰਦੇ ਨੇ, ਸਥਾਨ ਹੁੰਦੇ ਨੇ, ਉੱਥੇ ਇਕੱਲਾ ਆਪਣੇ ਜਿਵੇਂ ਜੀਵ ਨੇ ਨਹੀਂ ਆਉਣਾ, ਉੱਥੇ ਹਰ ਇੱਕ ਪ੍ਰਾਣੀ ਨੇ ਆਉਣਾ ਹੁੰਦਾ। ਜਿਹੜੇ ਇੱਥੇ ਨੇ, ਇੱਥੇ ਮੋਰ ਮਿਲਦੇ ਨੇ ਦੇਖਣ ਨੂੰ, ਸਰਦੀ ਦੇ ਵਿੱਚ ਕਿਤੇ ਮੋਰ ਨਹੀਂ ਦਿਖਦਾ। ਜਦੋਂ ਇੱਥੇ ਉਹਨਾਂ ਨੂੰ ਪੂਰਾ ਸਾਡੇ ਵੱਲੋਂ ਜੋ ਵੀ ਹੁੰਦਾ, ਕਣਕ ਜੋ ਵੀ ਹੁੰਦਾ ਅਸੀਂ ਪਾਉਂਦੇ ਹਾਂ, ਪੂਰੇ ਮੋਰਾਂ ਦੀਆਂ ਉਡਾਰਾਂ ਆਉਂਦੀਆਂ ਨੇ ਸਵੇਰ ਦੇ ਟਾਈਮ, ਜਿਹੜੇ ਬਹੁਤ ਵਧੀਆ ਪੈਲਾਂ ਪਾਉਂਦੇ ਨੇ। ਜਿਹੜੀਆਂ ਆਪਾਂ ਕਹਿੰਦੇ ਆ ਵੀ ਚਿੜੀਆਂ ਅਲੋਪ ਹੋ ਗਈਆਂ, ਉਹ ਉਰੇ ਦੇਖਣ ਨੂੰ ਮਿਲਦੀਆਂ ਨੇ। ਜਿਹੜੀ ਚਿੜੀਆਂ ਦੀ ਚੀਂ ਚੀਂ ਅਸੀਂ ਬਚਪਨ ਦੇ ਵਿੱਚ ਦੇਖੀ ਸੀ, ਉਹ ਸਾਨੂੰ ਸਵੇਰੇ ਉਰੇ ਮਹਿਸੂਸ ਇਸ ਟਾਈਮ ਵੀ ਹੋ ਰਹੀ ਹੈ, ਕਿਉਂਕਿ ਇਹ ਤਾਂ ਹੋ ਰਹੀ ਆ ਜੇ ਉਰੇ ਬਰੋਟੇ ਨੇ, ਪਿੱਪਲ ਨੇ, ਕਿਉਂਕਿ ਆਲੇ ਦੁਆਲੇ ਦੇ ਪਿੰਡਾਂ ਵਿੱਚ ਕਿਤੇ ਵੀ ਨਹੀਂ ਹੈਗੀ। ਜਿਹੜੀ ਆਪਾਂ ਨੂੰ ਏਸੀਆਂ ਦੇ ਵਿੱਚ ਨਹੀਂ ਮਿਲਦਾ ਸਕੂਨ, ਉਹ ਇੱਥੇ ਆ ਕੇ ਮਿਲਦਾ ਹੈ, ਕਿਉਂਕਿ ਇਹ ਸਾਧੂ ਸੰਤਾਂ ਦੀ ਜਗ੍ਹਾ। ਉਰੇ ਹੋਰ ਵੀ ਜਦੋਂ ਸਾਧੂ ਆਉਂਦੇ ਨੇ ਤਾਂ ਇੱਕੋ ਗੱਲ ਕਹਿੰਦੇ ਨੇ ਵੀ ਦਰਖਤਾਂ ਨੂੰ ਨਹੀਂ ਕੱਟਣਾ। ਨਾ ਅੱਜ ਤੱਕ ਕੱਟੇ ਗਏ ਨੇ, ਨਾ ਕੱਟੇ ਜਾਣਗੇ।
ਬਹੁਤ ਬਹੁਤ ਧੰਨਵਾਦ। ਸੋ ਇਸ ਨੌਜਵਾਨ ਵੀਰ ਦੀਆਂ ਗੱਲਾਂ ਸਾਨੂੰ ਬੜੀਆਂ ਵਧੀਆ ਲੱਗੀਆਂ। ਬਾਬਾ ਜੀ ਬੈਠੇ, ਇਹਨਾਂ ਨੇ ਵੀ ਦੱਸਿਆ ਕਿ ਮਾਨਤਾ। ਸੋ ਮੈਂ ਇਹਨਾਂ ਦੀਆਂ ਗੱਲਾਂ ਤੋਂ ਸਾਨੂੰ ਇਹੀ ਲੱਗਿਆ ਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਇੱਥੇ ਮੋਰ ਦੇਖਣ ਨੂੰ ਮਿਲਦੇ ਨੇ ਤੇ ਚਿੜੀਆਂ ਦੀ ਚੀਂ ਚੀਂ ਸਾਨੂੰ ਸੁਣਨ ਨੂੰ ਮਿਲਦੀ ਆ। ਸੋ ਏਸੀਆਂ ਦੇ ਥੱਲੇ ਬੈਠ ਕੇ ਉਹ ਆਨੰਦ ਨਹੀਂ ਆਉਂਦਾ ਜਿੰਨਾ ਇਹਨਾਂ ਬੋਹੜਾਂ ਦੀਆਂ ਛਾਵਾਂ ਦੇ ਥੱਲੇ ਬੈਠ ਕੇ ਆਨੰਦ ਆਉਂਦਾ। ਸੋ ਅਸੀਂ ਆਪਣੇ ਵੱਲੋਂ ਵੀ ਇਹ ਲੋਕਾਂ ਨੂੰ ਅਪੀਲ ਕਰਦੇ ਹਾਂ, ਦੇਖੋ ਇੱਥੇ ਧਾਰਮਿਕ ਜਗ੍ਹਾ, ਇਹਦੀ ਮਾਨਤਾ ਹੈਗੀ ਆ ਬਾਬਾ ਮੋਤੀ ਗਿਰ ਜੀ ਦੀ, ਸੋ ਇਸ ਕਰਕੇ ਬੋਹੜਾਂ ਨੂੰ ਰੱਖਿਆ ਗਿਆ। ਸੋ ਸਾਨੂੰ ਚਾਹੀਦਾ ਕਿ ਪੂਰੇ ਪੰਜਾਬ ਦੇ ਵਿੱਚ ਹੀ ਜਿੱਥੇ ਵੀ ਸਾਡੇ ਇਹ ਬਾਬਾ ਬੋਹੜ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਖੜ੍ਹੇ ਨੇ, ਸਾਡੇ ਵਿਰਾਸਤੀ ਰੁੱਖ ਨਿੰਮ ਆ, ਪਿੱਪਲ ਨੇ, ਉਹਨਾਂ ਨੂੰ ਸਾਂਭਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਾਂ ਦੇਖਦੇ ਹਾਂ ਦਿਨੋਂ ਦਿਨ ਤਪਸ਼ ਵੱਧ ਰਹੀ ਆ, ਸੋ ਸਾਨੂੰ ਯਾਦ ਆਉਣਗੇ ਫਿਰ ਇਹ ਰੁੱਖ ਜਦੋਂ ਅਸੀਂ ਵੱਢਣ ਨੂੰ ਤਾਂ ਇਹਨਾਂ ਨੂੰ ਮਿੰਟ ਲੱਗਦਾ, ਪਰ ਪਾਲਣ ਨੂੰ ਸਾਲਾਂ ਬੱਧੀ ਸਮਾਂ ਲੱਗ ਜਾਂਦਾ।